ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੱਗੇ ਆਂ ਵੇਸਣ ਦੀ ਕੜੀ ਬਣਾਉਣ। ਉਹਦੇ ਵਾਸਤੇ ਆਪਾਂ ਸਮਾਨ ਰੈਡੀ ਕਰ ਲਿਆ ਹੈ। ਲਸਣ ਬਰੀਕ ਬਰੀਕ ਕੱਟ ਲਿਆ ਹੈ, ਗੰਢੇ ਵੀ ਕੱਟ ਲਏ ਨੇ ਤੇ ਨਾਲ ਹੀ ਆਪਣਾ ਕੜੀ ਪੱਤਾ। ਜਿਹੜਾ ਕੜੀ ਪੱਤਾ ਵਾ, ਉਹਦਾ ਟੇਸਟ ਬਹੁਤ ਹੀ ਵਧੀਆ ਆਉਂਦਾ ਹੈ। ਕੜੀ ਤੇ ਕੜੀ ਪੱਤਾ ਵਿੱਚ ਪਾਇਆ ਹੋਵੇ ਤੇ ਬਹੁਤ ਸਵਾਦ ਬਣਦੀ ਹੈ। ਆਪਾਂ ਕੜੀ ਪੱਤਾ ਬਰੀਕ ਬਰੀਕ ਕੱਟ ਲਿਆ ਹੋਇਆ ਹੈ। ਵਿੱਚ ਆਪਾਂ ਲਾਲ ਮਟਰ ਵੀ ਪਾਵਾਂਗੇ, ਉਹ ਵੀ ਆਪਾਂ ਬਰੀਕ ਬਰੀਕ ਕੱਟ ਕੇ ਪਹਿਲਾਂ ਰੈਡੀ ਕਰ ਲਏ ਆ ਤੇ ਹਰੀ ਮਿਰਚ ਵੀ ਕੱਟ ਕੇ ਆਪਾਂ ਰੈਡੀ ਕਰ ਚੁੱਕੇ ਆ ਤੇ ਇਹਦੇ ਵਿੱਚ ਆਪਾਂ ਪੁਦੀਨਾ ਵੀ ਐਡ ਕੀਤਾ ਹੋਇਆ ਏ। ਆਪਾਂ ਹੁਣ ਇੱਕ ਕੜਾਈ ਲੈ ਲਈ ਏ, ਉਹਦੇ ਵਿੱਚ ਆਪਾਂ ਹੁਣ ਪਾਵਾਂਗੇ ਥੋੜਾ ਜਿਹਾ ਘਿਓ। ਤੁਸੀਂ ਜਿਹੜਾ ਮਰਜ਼ੀ ਘਿਓ ਲੈ ਸਕਦੇ ਆ, ਡਾਲਡਾ ਘਿਓ, ਦੇਸੀ ਘਿਓ ਜਾਂ ਰਿਫਾਈਨਡ ਆਇਲ, ਕੋਈ ਵੀ ਤੁਸੀਂ ਲੈ ਸਕਦੇ ਹੋ। ਆਪਾਂ ਤੇ ਡਾਲਡਾ ਘਿਓ ਲਿਆ ਏ ਤੇ ਘਿਓ ਹੁਣ ਗਰਮ ਹੋ ਚੁੱਕਾ ਵਾ। ਇਹਦੇ ਵਿੱਚ ਆਪਾਂ ਹੁਣ ਜੀਰਾ ਐਡ ਕਰਤਾ ਵਾ। ਜੀਰਾ ਜਿਹੜਾ ਬਰਾਊਨ ਥੋੜਾ ਜਿਹਾ ਹੋਣ ਦੇਣਾ ਵਾ, ਫਿਰ ਇਹਦੇ ਵਿੱਚ ਆਪਾਂ ਲਸਣ ਵੀ ਐਡ ਕਰਾਂਗੇ। ਲਓ ਜੀ, ਲਸਣ ਜਿਹੜਾ ਆਪਾਂ ਐਡ ਕਰ ਦਿੱਤਾ ਆ ਵਿੱਚ। ਹੁਣ ਲਸਣ ਨੂੰ ਵੀ ਆਪਾਂ ਥੋੜਾ ਜਿਹਾ ਬਰਾਊਨ ਹੋਣ ਦੇਣਾ ਏ ਤੇ ਓਨਾ ਚਿਰ ਆਪਾਂ ਕੜਛੀ ਦੇ ਨਾਲ ਇਹਨੂੰ ਆਪਾਂ ਘੁਮਾਵਾਂਗੇ ਜਿੰਨਾ ਚਿਰ ਇਹ ਬਰਾਊਨ ਨਹੀਂ ਹੋ ਜਾਂਦਾ। ਲਸਣ, ਜੀਰਾ, ਇਹਨਾਂ ਦੋਵਾਂ ਨੂੰ ਪਹਿਲਾਂ ਆਪਾਂ ਭੁੰਨਣਾ ਏ। ਭੁੰਨ ਕੇ ਤੇ ਬਰਾਊਨ ਕਰਾਂਗੇ, ਫਿਰ ਅੱਗੇ ਦੱਸਾਂਗੇ ਤੁਹਾਨੂੰ ਵੀ ਹੋਰ ਇਹਦੇ ਵਿੱਚ ਕੀ ਕੀ ਆਪਾਂ ਪਾਉਣਾ ਏ। ਸਾਉਣ ਮਹੀਨੇ 'ਚ ਕਹਿੰਦੇ ਕੜੀ ਨਹੀਂ ਬਣਾਈਦੀ, ਪਰ ਆਪਾਂ ਤੇ ਸਾਉਣ ਦੇ ਮਹੀਨੇ ਵਿੱਚ ਕੜੀ ਬਣਾ ਰਹੇ ਹਾਂ। ਇੰਨਾ ਨਹੀਂ ਪਤਾ ਵੀ ਕਿਉਂ ਕਹਿੰਦੇ ਨੇ, ਸੁਣਿਆ ਜ਼ਰੂਰ ਹੈ। ਜੇ ਕਿਸੇ ਨੂੰ ਪਤਾ ਹੋਇਆ ਤਾਂ ਦੱਸਿਓ ਜ਼ਰੂਰ ਕਿ ਕਿਉਂ ਨਹੀਂ ਬਣਾਈਦੀ ਸਾਉਣ ਦੇ ਮਹੀਨੇ ਵਿੱਚ ਕੜੀ। ਅਸੀਂ ਤਾਂ ਕਈ ਵਾਰਾਂ ਬਣਾ ਚੁੱਕੇ ਹਾਂ ਤੇ ਖਾ ਵੀ ਚੁੱਕੇ ਹਾਂ। ਅੱਜ ਤੁਹਾਡੇ ਨਾਲ ਰੈਸਪੀ ਜਿਹੜੀ ਇਹ ਸਾਂਝੀ ਕਰ ਰਹੇ ਹਾਂ ਤੇ ਦੱਸਿਓ ਜ਼ਰੂਰ ਕੌਣ ਕੌਣ ਸਾਉਣ ਮਹੀਨੇ ਵਿੱਚ ਕੜੀ ਬਣਾ ਕੇ ਖਾਂਦਾ ਏ ਤੇ ਕੌਣ ਕੌਣ ਨਹੀਂ ਖਾਂਦਾ। ਆਪਾਂ ਬਣਾ ਰਹੇ ਹਾਂ ਕੜੀ ਪਕੌੜਿਆਂ ਵਾਲੀ ਸਾਉਣ ਮਹੀਨੇ ਦੇ ਵਿੱਚ। ਜਿਹੜਾ ਲਸਣ ਤੇ ਆਪਣਾ ਜੀਰਾ ਵਾ, ਉਹ ਥੋੜਾ ਥੋੜਾ ਹੁਣ ਬਰਾਊਨ ਹੋਣ ਲੱਗ ਪਿਆ ਵਾ ਤੇ ਇਹਦੇ ਵਿੱਚ ਹੁਣ ਆਪਾਂ ਦੱਸਦੇ ਹਾਂ ਤੁਹਾਨੂੰ ਹੋਰ ਕੀ ਪਾਵਾਂਗੇ। ਇਹਦੇ ਵਿੱਚ ਆਪਾਂ ਪਾਉਣਾ ਹੈ ਕੜੀ ਪੱਤਾ, ਜਿਹੜਾ ਬਹੁਤ ਹੀ ਵਧੀਆ ਖੁਸ਼ਬੂ ਦਿੰਦਾ ਹੈ ਕੜੀ ਦੇ ਵਿੱਚ ਪੈਣ ਨਾਲ। ਕੜੀ ਦਾ ਵੱਖਰਾ ਹੀ ਸਵਾਦ ਹੁੰਦਾ ਇਹਦੇ ਨਾਲ। ਇਹਨੂੰ ਵੀ ਹੁਣ ਆਪਾਂ ਥੋੜਾ ਕੁ ਪੰਜ ਚਾਰ ਮਿੰਟ ਵਾਸਤੇ ਵਿੱਚ ਪਕਾਵਾਂਗੇ ਕੜੀ ਪੱਤੇ ਨੂੰ। ਕੜੀ ਦੇ ਪੱਤੇ ਦਾ ਨਾਂ ਕੜੀ ਤੇ ਨਾਲ ਹੋਵੇ ਪੱਤੇ ਤੇ ਟੇਸਟ ਵੱਖਰਾ ਹੁੰਦਾ ਏ ਕੜੀ ਪੱਤੇ ਦਾ ਤੇ ਕੜੀ ਬਹੁਤ ਸਵਾਦ ਬਣਦੀ ਏ।
ਕਈ ਲੋਕ ਤਾਂ ਇਹਦੇ ਵਿੱਚ ਮੇਥੇ ਵੀ ਐਡ ਕਰਦੇ ਨੇ, ਪਰ ਆਪਾਂ ਨਹੀਂ, ਮੇਥੇ ਨਹੀਂ ਵਿੱਚ ਪਾਏ ਹੋਏ। ਆਪਾਂ ਇਹੀ ਪਾਵਾਂਗੇ ਵਿੱਚ ਤੇ ਪੂਤਨਾ ਵੀ ਪਾਵਾਂਗੇ ਆਪਾਂ। ਪੂਤਨੇ ਦਾ ਵੀ ਟੇਸਟ ਬਹੁਤ ਵਧੀਆ ਆਉਂਦਾ ਕੜੀ ਦੇ ਵਿੱਚ, ਤੁਸੀਂ ਜ਼ਰੂਰ ਪਾਇਓ। ਲਓ ਜੀ, ਹੁਣ ਆਪਾਂ ਲਾਲ ਟਮਾਟਰ ਜਿਹੜੇ ਆ ਉਹ ਵੀ ਐਡ ਕਰ ਦਿੱਤੇ ਆ ਤੇ ਹੁਣ ਇਹਦੇ ਇੱਕ ਦੋ ਮਿੰਟ ਵਾਸਤੇ ਹੁਣ ਆਪਾਂ ਲਾਲ ਟਮਾਟਰ ਜਿਹੜਾ ਵਾ ਉਹਨੂੰ ਵੀ ਇਸ ਤਰ੍ਹਾਂ ਹੀ ਭੁੰਨਾਂਗੇ ਤੇ ਫੇਰ ਤੁਹਾਨੂੰ ਦੱਸਾਂਗੇ ਅੱਗੇ ਕੀ ਕਰਾਂਗੇ ਹੋਰ। ਇਹਨੂੰ ਹੁਣ ਆਪਾਂ ਇੱਕ ਦੋ ਮਿੰਟ ਵਾਸਤੇ ਇਸੇ ਤਰ੍ਹਾਂ ਹੀ ਪਕਾ ਲੈਣਾ ਵਾ ਲਾਲ ਟਮਾਟਰ ਨੂੰ। ਹੁਣ ਇਹਦੇ ਵਿੱਚ ਆਪਾਂ ਗੰਢੇ ਜਿਹੜੇ ਉਹ ਐਡ ਕਰਨੇ ਆ। ਲਓ ਜੀ, ਗੰਢੇ ਆਪਣੇ ਵਿੱਚ ਪੈ ਚੁੱਕੇ ਨੇ ਤੇ ਹੁਣ ਇਹਨਾਂ ਨੂੰ ਵੀ ਦੋ ਚਾਰ ਮਿੰਟ ਵਾਸਤੇ ਤੜਕੇ ਦੇ ਵਿੱਚ ਭੁੰਨਾਂਗੇ, ਕਿਉਂਕਿ ਜਦੋਂ ਤੜਕਾ ਪੂਰਾ ਭੁੱਜ ਚੁੱਕਾ ਹੋਵੇ ਤੇ ਫੇਰ ਹੀ ਕੜੀ ਦਾ ਵੀ ਸਵਾਦ ਆਉਂਦਾ ਏ। ਤੜਕਾ ਕੱਚਾ ਨਹੀਂ ਰਹਿਣ ਦੇਣਾ, ਤੜਕੇ ਨੂੰ ਚੰਗੀ ਤਰ੍ਹਾਂ ਆਪਾਂ ਭੁੰਨਣਾ ਏ। ਇਸੇ ਤਰ੍ਹਾਂ ਆਪਾਂ ਇਹਨੂੰ ਪੰਜ ਸੱਤ ਮਿੰਟ ਵਾਸਤੇ ਤੜਕੇ ਨੂੰ ਭੁੰਨਾਂਗੇ। ਜਿਹੜੀ ਕੜੀ ਆ ਉਹ ਫੇਰ ਹੀ ਸਵਾਦ ਹੁੰਦੀ ਹੈ ਜਿੰਨਾ ਚਿਰ ਆਪਾਂ ਤੜਕਾ ਭੁੰਨਾਂਗੇ ਨਾ। ਲਓ ਜੀ, ਆਪਾਂ ਇਮਲੀ ਜਿਹੜੀ ਉਹ ਭੇਂ ਦਿੱਤੀ ਹੋਈ ਆ। ਆਪਾਂ ਅੱਜ ਇਮਲੀ ਦੀ ਕੜੀ ਬਣਾਉਣੀ ਆ ਤੇ ਆਪਾਂ ਉਹਦਾ ਪਾਣੀ ਕੱਢ ਲਿਆ ਏ। ਹੁਣ ਇਹਦੇ ਵਿੱਚ ਆਪਾਂ ਪਾਉਣਾ ਏ ਵੇਸਣ। ਆਪਣੇ ਹਿਸਾਬ ਨਾਲ ਤੁਸੀਂ ਜਿੰਨੀ ਕੜੀ ਬਣਾਉਣੀ ਓਨਾ ਪਾ ਸਕਦੇ ਆ। ਆਪਾਂ ਤੇ ਇੱਕ ਕੜਛੀ ਵੇਸਣ ਦੀ ਪਾਉਣੀ ਆ ਇਮਲੀ ਦੇ ਪਾਣੀ ਦੇ ਵਿੱਚ। ਕਈ ਲੋਕ ਦਹੀਂ ਦੀ, ਲੱਸੀ ਦੀ ਵੀ ਬਣਾ ਲੈਂਦੇ ਨੇ ਕੜੀ, ਪਰ ਆਪਾਂ ਅੱਜ ਇਮਲੀ ਦੀ ਬਣਾਉਣੀ ਏ। ਬਹੁਤ ਹੀ ਖੱਟ ਮਿੱਠੀ ਸਵਾਦ ਕੜੀ ਬਣਦੀ ਏ, ਜ਼ਰੂਰ ਟਰਾਈ ਕਰਿਓ ਇੱਕ ਵਾਰੀ, ਬਹੁਤ ਸਵਾਦ ਬਣਦੀ ਇਸ ਤਰ੍ਹਾਂ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ, ਕਿਉਂਕਿ ਇਹਦੇ ਵਿੱਚ ਪੂਰਾ ਐ ਚੰਗੀ ਤਰ੍ਹਾਂ ਮਿਕਸ ਹੋਇਆ ਹੋਊਗਾ ਤੇ ਕੜੀ ਜਿਹੜੀ ਉਹ ਬਹੁਤ ਵਧੀਆ ਬਣੂਗੀ। ਤੇ ਹੁਣ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਪੂਤਨਾ। ਪੂਤਨਾ ਜਿਹੜਾ ਵਾ ਉਹ ਵੀ ਲੈ ਲਿਆ ਆਪਾਂ। ਆਪਾਂ ਮਿਰਚਾਂ ਦੇ ਵਿੱਚ ਇਹਨਾਂ ਨੂੰ ਗ੍ਰਾਈਂਡ ਕਰ ਲਿਆ ਹੈ ਨਾਲ ਹੀ ਪੂਤਨੇ ਨੂੰ ਛੋਟਾ ਛੋਟਾ। ਇੱਧਰ ਆਪਣਾ ਤੜਕਾ ਜਿਹੜਾ ਉਹ ਵੇਖੋ ਬਿਲਕੁਲ ਬਰਾਊਨ ਹੋ ਚੁੱਕਾ ਵਾ। ਹੁਣ ਇਹਦੇ ਵਿੱਚ ਆਪਾਂ ਮਿਰਚ ਤੇ ਪੂਤਨਾ ਜਿਹੜਾ ਵਾ ਉਹਨੂੰ ਵਿੱਚ ਪਾ ਦੇਣਾ ਵਾ। ਤੜਕਾ ਬਿਲਕੁਲ ਰੈਡੀ ਆ ਆਪਣਾ। ਲਓ ਜੀ, ਇਹਦੇ ਵਿੱਚ ਆਪਾਂ ਮਿਰਚ ਤੇ ਪੂਤਨਾ ਜਿਹੜਾ ਉਹ ਵੀ ਐਡ ਕਰ ਦਿੱਤਾ। ਪੂਤਨੇ ਵਾਲੀ ਕੜੀ ਹੋਵੇ ਤੇ ਬਹੁਤ ਹੀ ਸਵਾਦ ਬਣਦੀ ਏ। ਤੇ ਜਿੰਨਾ ਚਿਰ ਆਪਣੀ ਕੜੀ ਦੇ ਵਿੱਚ ਪਕੌੜੇ ਨਾ ਪੈਣ, ਉਦੋਂ ਤੱਕ ਤੇ ਕੜੀ ਜਿਹੜੀ ਉਹ ਰੁੱਖੀ ਰੁੱਖੀ ਲੱਗਦੀ ਏ। ਕੜੀ 'ਚ ਪਕੌੜੇ ਜਿਹੜੇ ਉਹ ਜ਼ਰੂਰ ਪਾਉਣੇ ਚਾਹੀਦੇ, ਕੜੀ ਫੇਰ ਹੀ ਸਵਾਦ ਲੱਗਦੀ ਏ। ਨਾਲੇ ਨਾਂ ਐਵੇਂ ਨਹੀਂ ਰੱਖਿਆ ਕੜੀ ਪਕੌੜਿਆਂ ਵਾਲੀ। ਆਪਾਂ ਪਕੌੜੇ ਵੀ ਜ਼ਰੂਰ ਪਾਵਾਂਗੇ ਵਿੱਚ, ਤੁਹਾਨੂੰ ਵਿਖਾਵਾਂਗੇ ਵੀ। ਤੇ ਆਪਾਂ ਲੂਣ ਮਿਰਚ ਮਸਾਲੇ ਜਿਹੜੇ ਉਹ ਐਡ ਕਰ ਦਿੱਤੇ ਹੋਏ ਨੇ। ਆਪਾਂ ਕੋਈ ਹੋਰ ਮਸਾਲਾ ਨਹੀਂ ਐਡ ਕਰਨਾ, ਸਿਰਫ ਤਿੰਨ ਮਸਾਲੇ ਆਪਾਂ ਐਡ ਕੀਤੇ, ਲੂਣ, ਮਿਰਚ ਮਸਾਲਾ ਤੇ ਹਲਦੀ, ਚਾਰ। ਤੇ ਹੁਣ ਇਹਦੇ ਵਿੱਚ ਆਪਾਂ ਪਾਣੀ ਪਾ ਦਿੱਤਾ ਆ ਏ। ਪਾਣੀ ਪਾ ਕੇ ਇਹਨੂੰ ਹੁਣ ਆਪਾਂ ਰਿੱਝਣ ਦੇਵਾਂਗੇ।
ਇੱਧਰ ਆਪਾਂ ਹੁਣ ਪਕੌੜਿਆਂ ਦਾ ਸਮਾਨ ਵੀ ਰੈਡੀ ਕਰ ਲੈਣਾ ਵਾ। ਵਿੱਚ ਪੂਤਨਾ, ਗੰਢੇ, ਵੇਸਣ ਪਾ ਕੇ, ਲੂਣ, ਮਸਾਲਾ ਇਹਦੇ ਵਿੱਚ ਤੇ ਮਿਰਚ ਹਰੀ ਉਹ ਆਪਾਂ ਪਾ ਦਿੱਤੀ ਹੋਈ ਏ। ਇਹਨੂੰ ਹੁਣ ਆਪਾਂ ਘੋਲ ਨੂੰ ਤਿਆਰ ਕਰ ਲੈਣਾ ਹੈ ਪਕੌੜਿਆਂ ਵਾਸਤੇ। ਜਦੋਂ ਤੱਕ ਆਪਣਾ ਉਧਰ ਪਾਣੀ ਰਿੱਝੇ ਪੈਂਦਾ ਵਾ, ਉਦੋਂ ਤੱਕ ਆਪਾਂ ਪਕੌੜੇ ਕੱਢ ਲੈਣੇ। ਵਿੱਚ ਸੁੱਕੀ ਮੇਥੀ, ਕਸੂਰੀ ਮੇਥੀ ਜਿਹੜੀ ਆਪਾਂ ਜ਼ਰੂਰ ਐਡ ਕਰਨੀ ਆ, ਕਿਉਂਕਿ ਉਹਦੀ ਖੁਸ਼ਬੂ ਬਹੁਤ ਵਧੀਆ ਆਉਂਦੀ ਆ। ਆਪਾਂ ਇਹਦੇ ਵਿੱਚ ਵੇਖੋ ਮੇ ਕਸੂਰੀ ਮੇਥੀ ਜਿਹੜੀ ਇਹਦੇ ਵਿੱਚ ਵੀ ਐਡ ਕਰ ਚੁੱਕੇ ਆ। ਇਹਦੀ ਵੀ ਖੁਸ਼ਬੂ ਅਲੱਗ ਹੀ ਆਵੇਗੀ ਤੁਹਾਨੂੰ ਕਸੂਰੀ ਮੇਥੀ ਦੀ। ਬਹੁਤ ਹੀ ਸਵਾਦ ਕੜੀ ਬਣਦੀ ਇਹਦੇ ਨਾਲ। ਇੱਧਰ ਹੁਣ ਆਪਾਂ ਇਹਨੂੰ ਰਿੱਝਣ ਦੇਵਾਂਗੇ। ਲਓ ਜੀ, ਆਪਣੇ ਰਿੱਝਣ ਡੈ ਪਿਆ ਇਹ ਪਾਣੀ। ਹੁਣ ਇਹਦੇ ਵਿੱਚ ਆਪਾਂ ਵੇਸਣ ਜਿਹੜਾ ਇਮਲੀ ਦੇ ਪਾਣੀ ਦੇ ਵਿੱਚ ਘੋਲਿਆ ਸੀ, ਉਹਨੂੰ ਆਪਾਂ ਹੁਣ ਵਿੱਚ ਐਡ ਕਰ ਦੇਣਾ ਏ। ਇਸ ਤਰ੍ਹਾਂ ਵੇਖਿਓ, ਹੁਣ ਇਹਦਾ ਕਲਰ ਜਿਹੜਾ ਉਹ ਚੇਂਜ ਹੋ ਜਾਣਾ ਏ। ਕੜਛੀ ਘੁਮਾਉਣ ਦੇ ਨਾਲ ਨਾਲ ਕਲਰ ਵੀ ਚੇਂਜ ਹੋ ਚੁੱਕਾ ਏ। ਕੜੀ ਜਿਹੜੀ ਉਹ ਆਪਣੀ ਬਣ ਡੈ ਪਈ ਏ। ਹੁਣ ਆਪਾਂ ਇਹਨੂੰ ਕੜੀ ਜਿੰਨੀ ਰਿੱਝੂਗੀ ਨਾ ਜ਼ਿਆਦਾ, ਉਨੀ ਜ਼ਿਆਦਾ ਸਵਾਦ ਬਣਦੀ ਏ। ਇੱਕ ਘੰਟਾ ਆਪਾਂ ਪੂਰਾ ਇਹਨੂੰ ਰਿੱਝਣਾ ਵਾ। ਇਸ ਤਰ੍ਹਾਂ ਹੁਣ ਇੱਕ ਘੰਟਾ ਆਪਾਂ ਇਹਨੂੰ ਰਿੱਝਣ ਦੇਣਾ ਏ। ਕੜੀ ਫੇਰ ਹੀ ਸਵਾਦ ਬਣਦੀ ਹੈ, ਜਿੰਨੀ ਰਿੱਝੂਗੀ ਉਨੀ ਜ਼ਿਆਦਾ ਸਵਾਦ ਬਣੂਗੀ। ਤੇ ਇੱਧਰ ਹੁਣ ਆਪਾਂ ਕੜੀ ਨੂੰ ਰਿੱਝਣ ਦਿੰਦੇ ਹਾਂ ਤੇ ਉੱਧਰ ਹੁਣ ਆਪਾਂ ਕਰਦੇ ਪਕੌੜਿਆਂ ਦੀ ਤਿਆਰੀ। ਲਓ ਜੀ, ਤੇਲ ਜਿਹੜਾ ਆਪਣਾ ਬਿਲਕੁਲ ਗਰਮ ਹੋ ਚੁੱਕਾ। ਹੁਣ ਛੋਟੇ ਛੋਟੇ ਆਪਾਂ ਬਿਲਕੁਲ ਛੋਟੇ ਛੋਟੇ ਪਕੌੜੇ ਕੱਢਣੇ ਆ ਕੜੀ ਵਾਸਤੇ। ਕੜੀ ਦੇ ਵਿੱਚ ਛੋਟੇ ਛੋਟੇ ਪਕੌੜੇ ਜਿਹੜੇ ਹੋਣ ਫੇਰ ਹੀ ਵਧੀਆ ਲੱਗਦੇ ਨੇ। ਜ਼ਿਆਦਾ ਵੱਡੇ ਪਕੌੜੇ ਨਹੀਂ ਆਪਾਂ ਬਣਾਉਣੇ, ਬਿਲਕੁਲ ਛੋਟੇ ਛੋਟੇ ਪਕੌੜੇ ਬਣਾਉਣੇ ਆ। ਕੜੀ ਦੇ ਵਿੱਚ ਹੋਣ ਪਕੌੜੇ ਤੇ ਕੜੀ ਦਾ ਵੀ ਆਨੰਦ ਵੱਧ ਜਾਂਦਾ ਫਿਰ ਖਾਣ ਦਾ, ਫੇਰ ਹੀ ਸਵਾਦ ਆਉਂਦਾ ਏ। ਉੱਦਾਂ ਕੜੀ ਬਣਾਉਣ ਦਾ ਕੋਈ ਫਾਇਦਾ ਹੀ ਨਹੀਂ ਹੈਗਾ, ਪਕੌੜਿਆਂ ਦੇ ਨਾਲ ਹੀ ਕੜੀ ਹੁੰਦੀ ਆ। ਪਕੌੜੇ ਜਿਹੜੇ ਆਪਾਂ ਇਸ ਤਰ੍ਹਾਂ ਥੋੜ੍ਹੇ ਥੋੜ੍ਹੇ ਕਰਕੇ ਤਲ ਲਾਂਗੇ। ਆਪਾਂ ਪਕੌੜੇ ਥੋੜ੍ਹੇ ਜਿਹੇ ਵੱਧ ਹੀ ਬਣਾ ਰਹੇ ਹਾਂ, ਕਿਉਂਕਿ ਪਕੌੜਿਆਂ ਨੂੰ ਫਿਰ ਤੁਹਾਨੂੰ ਪਤਾ ਜਦੋਂ ਘਰ ਦੇ ਵਿੱਚ ਬਣਦੇ ਹੋਣ ਤੇ ਸਾਰੇ ਮਹਿਕ ਖਿਲਰਦੀ ਏ ਤੇ ਫਿਰ ਸਾਰਿਆਂ ਦਾ ਦਿਲ ਕਰਦਾ ਏ ਕਿ ਅਸੀਂ ਵੀ ਪਕੌੜੇ ਉੱਦਾਂ ਵੀ ਖਾਈਏ। ਤੇ ਫਿਰ ਆਪਾਂ ਤਾਂ ਕਰਕੇ ਵੱਧ ਹੀ ਥੋੜ੍ਹੇ ਜਿਹੇ ਬਣਾਵਾਂਗੇ ਤੇ ਨਾਲ ਆਪਾਂ ਸਾਰਿਆਂ ਨੂੰ ਚਾਹ ਗਰਮਾ ਗਰਮ ਬਣਾ ਕੇ ਤੇ ਪਕੌੜੇ ਨਾਲ ਖਵਾ ਲਾਂਗੇ। ਇਸ ਤਰ੍ਹਾਂ ਕਰਕੇ ਆਪਾਂ ਪਕੌੜੇ ਜਿਹੜੇ ਉਹ ਸਾਰੇ ਕੱਢ ਲੈਣੇ ਆ ਤੇ ਫਿਰ ਤੁਹਾਨੂੰ ਦੱਸਦੇ ਹਾਂ ਕੜੀ ਦੇ ਵਿੱਚ ਪਾ ਕੇ ਪਕੌੜੇ ਆਪਾਂ। ਤੇ ਪਕੌੜੇ ਜਿਹੜੇ ਆ, ਮਹਿਕ ਇੰਨੀ ਵਧੀਆ ਆਉਣ ਡਈ ਆ ਵਿੱਚ ਪੂਤਨੇ ਦੀ। ਪੂਤਨੇ ਵਾਲੇ ਪਕੌੜੇ ਵੀ ਇੱਕ ਵਾਰੀ ਬਣਾਇਓ, ਵੈਸੇ ਵੀ ਜੇ ਖਾਣੇ ਹੋਣਗੇ ਕਿਸੇ ਨੇ ਤੇ ਪੂਤਨਾ ਜ਼ਰੂਰ ਵਿੱਚ ਪਾਇਓ। ਪੂਤਨੇ ਨਾਲ ਇੰਨੇ ਜ਼ਿਆਦਾ ਸਵਾਦ ਪਕੌੜੇ ਬਣਦੇ ਨਾ, ਬਹੁਤ ਜ਼ਿਆਦਾ ਦਿਲ ਕਰਦਾ ਖਾਈ ਜਾਈਏ, ਨਾਲੇ ਪਚ ਵਧੀਆ ਜਾਂਦੇ ਨੇ ਵਿੱਚ ਪੂਤਨਾ ਪਾਇਆ ਹੋਏ। ਪੂਤਨੇ ਨਾਲ ਪਕੌੜੇ ਜਿਹੜੇ ਬਹੁਤ ਜਲਦੀ ਪਚਦੇ ਆ।
ਪਕੌੜੇ ਜਿਹੜੇ ਵੇਖੋ, ਆਪਣਾ ਕਲਰ ਕਿੱਡਾ ਸੋਹਣਾ ਬਣ ਕੇ ਆਇਆ ਪਕੌੜਿਆਂ ਦਾ। ਕਿੰਨੇ ਸੋਹਣੇ ਕੁਰਕੁਰੇ ਜਿਹੇ ਲੱਗਦੇ ਨੇ, ਦਿਲ ਕਰ ਰਿਹਾ ਏ ਪਹਿਲਾਂ ਨਿਕਲ ਜਾਣ ਤੇ ਆਪ ਹੀ ਖਾ ਲਈਏ, ਕੜ੍ਹੀ 'ਚ ਫਿਰ ਪਾ ਲਈਏ। ਬਹੁਤ ਹੀ ਵਧੀਆ ਪਕੌੜੇ ਬਣ ਕੇ ਰੈਡੀ ਹੋ ਰਹੇ ਨੇ। ਤੇ ਇਹਦੇ ਵਿੱਚ ਅਨਾਰਦਾਨਾ ਵੀ ਜ਼ਰੂਰ ਆਪਾਂ ਪਾਇਆ ਜੇ, ਅਨਾਰਦਾਣੇ ਦਾ ਵੀ ਚੇਤਾ ਰੱਖਿਓ। ਕੜ੍ਹੀ ਦੇ ਵਿੱਚ ਵੀ ਆਪਾਂ ਅਨਾਰਦਾਨਾ ਜਿਹੜਾ ਉਹ ਪਾਇਆ ਹੋਇਆ ਏ ਤੇ ਪਕੌੜਿਆਂ ਦੇ ਵਿੱਚ ਵੀ ਆਪਾਂ ਪਾਇਆ ਹੋਇਆ ਏ, ਕਿਉਂਕਿ ਇਹ ਦੋ ਤਿੰਨ ਚੀਜ਼ਾਂ ਜਿਹੜੀਆਂ ਆਪਾਂ ਐਡ ਕੀਤੀਆਂ ਏ, ਪੂਤਨਾ ਤੇ ਅਨਾਰਦਾਨਾ ਤੇ ਕੜ੍ਹੀ ਪੱਤਾ, ਇਹ ਜਿਹੜਾ ਵਾ ਤਿੰਨੇ ਚੀਜ਼ਾਂ ਆਪਾਂ ਜੇ ਵਿੱਚ ਕੜ੍ਹੀ ਦੇ ਪਕੌੜਿਆਂ ਦੇ ਵਿੱਚ ਪਾਉਂਦੇ ਆ ਨਾ, ਤੇ ਇਹ ਬਹੁਤ ਜਲਦੀ ਪਚ ਜਾਂਦੇ ਨੇ, ਕੋਈ ਗੈਸ ਵਗੈਰਾ ਨਹੀਂ ਬਣਦੀ। ਤੇ ਇਸ ਤਰ੍ਹਾਂ ਜਦੋਂ ਤੁਸੀਂ ਪਕੌੜੇ ਬਣਾਉਂਦੇ ਆ, ਵਿੱਚ ਜ਼ਰੂਰ ਪਾਇਆ ਕਰੋ। ਇਹਦੇ ਨਾਲ ਪਕੌੜਿਆਂ ਦਾ ਵੀ ਸਵਾਦ ਵੱਧ ਜਾਂਦਾ ਏ ਤੇ ਖਾਣ ਵਾਲੇ ਦਾ ਵੀ ਵੱਧ ਜਾਂਦਾ ਏ। ਤੇ ਫਿਰ ਦਿਲ ਕਰਦਾ ਏ ਵੀ ਪਕੌੜੇ ਨਿਕਲਦੇ ਜਾਣ ਤੇ ਆਪਾਂ ਖਾਈ ਜਾਈਏ। ਇਸ ਤਰ੍ਹਾਂ ਜ਼ਰੂਰ ਤੁਸੀਂ ਇੱਕ ਵਾਰੀ ਟਰਾਈ ਕਰਿਓ ਤੇ ਕਰਕੇ ਟਰਾਈ ਜ਼ਰੂਰ ਦੱਸਿਓ ਵੀ ਪੂਤਨੇ ਵਾਲੇ ਤੇ ਕੜ੍ਹੀ ਪੱਤੇ ਵਾਲੇ ਪਕੌੜੇ ਕਿੰਨੇ ਕਿੰਨੇ ਖਾਧੇ ਨੇ। ਅਨਾਰਦਾਨਾ ਤੇ ਚਲੋ ਹਰ ਕੋਈ ਵਿੱਚ ਪਾ ਲੈਂਦਾ ਏ, ਪਰ ਪੂਤਨਾ ਤੇ ਕੜ੍ਹੀ ਪੱਤਾ ਜਿਹੜਾ ਬਹੁਤ ਘੱਟ ਪਾਉਂਦੇ ਨੇ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕੌਣ ਕੌਣ ਪੂਤਨਿਆਂ ਕੜ੍ਹੀ ਪੱਤਾ ਪਾਉਂਦਾ ਪਕੌੜਿਆਂ ਦੇ ਵਿੱਚ। ਤੇ ਇਸ ਤਰ੍ਹਾਂ ਪਕੌੜੇ ਵੇਖੋ, ਕਲਰ ਕਿੱਡਾ ਸੋਹਣਾ ਬਣ ਡਿਆ ਆਪਣਾ, ਬਹੁਤ ਵਧੀਆ ਕਲਰ, ਕੁਰਕੁਰੇ ਪਕੌੜੇ ਬਣੇ ਨੇ ਤੇ ਪਕੌੜੇ ਖਾਣ ਨੂੰ ਬੜੇ ਸਵਾਦ ਜਿਹੇ ਬਣੇ। ਇਸ ਤਰ੍ਹਾਂ ਹੁਣ ਆਪਾਂ ਥੋੜ੍ਹੇ ਥੋੜ੍ਹੇ ਕਰਕੇ ਜਿਹੜੇ ਆ ਉਹ ਸਾਰੇ ਕੱਢ ਲੈਣੇ ਨੇ ਤੇ ਫਿਰ ਇਹਨਾਂ ਨੂੰ ਆਪਾਂ ਕੜ੍ਹੀ ਦੇ ਵਿੱਚ ਪਾਵਾਂਗੇ। ਉੱਧਰ ਕੜ੍ਹੀ ਜਿਹੜੀ ਆਪਣੀ ਰਿੱਝਦੀ ਪਈ ਨੇ, ਪੂਰਾ ਇੱਕ ਘੰਟਾ ਕੜ੍ਹੀ ਜਦੋਂ ਬਣਾਉਣੀ ਆ, ਇੱਕ ਘੰਟਾ ਜ਼ਰੂਰ ਰਿੱਝਣ ਦਿਓ, ਕਿਉਂਕਿ ਕੜ੍ਹੀ ਸਵਾਦ ਹੀ ਫਿਰ ਬਣਦੀ ਹੈ। ਜਿੰਨੀ ਰਿੱਝੂਗੀ ਜ਼ਿਆਦਾ, ਉਨੀ ਜ਼ਿਆਦਾ ਸਵਾਦ ਬਣੂਗੀ। ਜ਼ਰੂਰ ਇੱਕ ਵਾਰੀ ਇਸ ਤਰ੍ਹਾਂ ਟਰਾਈ ਕਰਿਓ, ਤੁਸੀਂ ਬਾਰ-ਬਾਰ ਕੜ੍ਹੀ ਬਣਾਓਗੇ ਇਸ ਤਰ੍ਹਾਂ ਬਣਾਉਣ ਨਾਲ। ਲਓ ਜੀ, ਪਕੌੜੇ ਜਿਹੜੇ ਆ ਉਹ ਆਪਣੇ ਬਣ ਕੇ ਤੇ ਰੈਡੀ ਹੋ ਚੁੱਕੇ ਆ ਤੇ ਹੁਣ ਆਪਾਂ ਤੁਹਾਨੂੰ ਦੱਸਦੇ ਆ ਕੜ੍ਹੀ ਦੇ ਵਿੱਚ ਪਾ ਕੇ। ਲਓ ਜੀ, ਵੇਖੋ ਕਿੱਡਾ ਪਿਆਰਾ ਕਲਰ ਆਇਆ ਪਕੌੜਿਆਂ ਦਾ, ਦਿਲ ਕਰਦਾ ਖਾ ਲਈਏ। ਇੱਧਰ ਆਪਣੀ ਕੜ੍ਹੀ ਰਿੱਝ ਚੁੱਕੀ ਆ ਤੇ ਵਿੱਚ ਆਪਾਂ ਪਕੌੜੇ ਜਿਹੜੇ ਉਹ ਐਡ ਕਰ ਦਿੱਤੇ ਆ। ਤੇ ਕੜ੍ਹੀ ਇੰਨੀ ਟੇਸਟ ਸਵਾਦ ਬਣੀ ਹੈ ਨਾ, ਪੁੱਛਿਓ ਕੁਛ ਨਾ, ਮੂੰਹ ਚੋਂ ਪਾਣੀ ਆਉਂਦਾ ਦੇਖ ਕੇ। ਹੁਣ ਆਪਾਂ ਫਿੱਕੇ ਚੌਲ ਬਣਾ ਕੇ ਉਹਨਾਂ ਨਾਲ ਖਾਵਾਂਗੇ। ਧੰਨਵਾਦ ਜੀ ਸਾਰਿਆਂ ਦਾ।